ਮਾਮਲਾ ਸਾਹਨੇਵਾਲ ਤੋਂ ਹੈ, ਜਿੱਥੇ ਦੋ ਸਕੇ ਭੈਣ ਭਰਾ ਨੇ ਹੋਰਾਂ ਦੇ ਨਾਲ ਮਿਲ ਕੇ ਗੁਆਂਢ ਦੇ ਵਿੱਚ ਰਹਿਣ ਵਾਲੀ ਇੱਕ ਲੜਕੀ ਨੂੰ, ਉਸ ਲੜਕੀ ਨੇ ਪਹਿਲਾਂ ਆਪਣੀ ਸਹੇਲੀ ਬਣਾਇਆ ਅਤੇ ਬਾਅਦ ਦੇ ਵਿੱਚ ਝਾਂਸੇ ਦੇ ਵਿੱਚ ਲੈ ਕੇ ਕ੍ਰੋਏਸ਼ੀਆ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਦੀ ਠੱਗੀ ਮਾਰ ਕੇ ਧਮਕੀਆਂ ਦੇਣ ਲੱਗ ਗਏ। ਇਸ ਸੰਬੰਧੀ ਥਾਣਾ ਸਾਹਨੇਵਾਲ ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮ ਭੈਣ ਭਰਾ ਦੇ ਸਮੇਤ ਚਾਰ ਵਿਅਕਤੀ ਖਿਲਾਫ ਜੋ ਹੈ ਮਾਮਲਾ ਦਰਜ ਕਰਕੇ ਭਾਲ ਸ਼ੁਰੂ ਕਰ ਦਿੱਤੀ ਹੈ। ਥਾਣੇਦਾਰ ਗੁਰਮੀਤ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਸ਼ਿਕਾਇਤ ਦੇ ਵਿੱਚ ਸੋਨੀਆ ਪੁੱਤਰੀ ਰਾਲ ਵਾਸੀ ਮਕਾਨ ਨੰਬਰ ਤੇਈ, ਗਲੀ ਨੰਬਰ ਇੱਕ, ਪ੍ਰੇਮ ਕਾਲੋਨੀ, ਵਾਰਡ ਨੰਬਰ ਚੌਦਾਂ, ਅਨੰਦਪੁਰ ਸਾਹਨੇਵਾਲ ਨੇ ਦੱਸਿਆ ਹੈ ਕਿ ਉਸ ਦੇ ਗੁਆਂਢ ਦੇ ਵਿੱਚ ਅਮਨਦੀਪ ਕੌਰ ਉਰਫ ਅਮਨੀ ਅਤੇ ਉਸ ਦਾ ਭਰਾ ਜੋ ਹੈ ਇੰਦਰਜੀਤ ਸਿੰਘ ਰਹਿੰਦੇ ਹਨ, ਜੋ ਬੰਦੇ ਬਾਹਰ ਭੇਜਣ ਦਾ ਕੰਮ ਕਰਦੇ ਨੇ। ਪੀੜਤ ਸੋਨੀਆ ਨੇ ਦੱਸਿਆ ਹੈ ਕਿ ਉਸਨੇ ਅਮਨਦੀਪ ਕੌਰ ਅਮਨੀ ਦੇ ਨਾਲ ਵਿਦੇਸ਼ ਜਾਣ ਬਾਰੇ ਜਦੋਂ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਅਮਨੀ ਨੇ ਆਪਣੇ ਭਰਾ ਇੰਦਰਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਪ੍ਰੇਮ ਕਾਲੋਨੀ ਅਨੰਦਪੁਰ ਸਾਹਨੇਵਾਲ ਨਾਲ ਮਿਲਾਇਆ। ਤਾਂ ਸੋਨੀਆ ਨੇ ਦੱਸਿਆ ਕਿ ਮੈਂ, ਮੇਰੀ ਮਾਤਾ ਪਿਤਾ ਅਤੇ ਭਰਾ ਸਮੇਤ ਅਸੀਂ ਜੋ ਹੈ ਇੰਦਰਜੀਤ ਸਿੰਘ ਅਤੇ ਅਮਨਦੀਪ ਕੌਰ ਉਰਫ ਅਮਨੀ ਦੇ ਨਾਲ ਗੱਲਬਾਤ ਕੀਤੀ ਤਾਂ ਸਾਨੂੰ ਇਹਨਾਂ ਨੇ ਦੱਸਿਆ ਕਿ ਅਸੀਂ ਤੈਨੂੰ ਕ੍ਰੋਏਸ਼ੀਆ ਭੇਜ ਸਕਦੇ ਹਾਂ, ਜਿੱਥੇ ਵੇਅਰ ਹਾਊਸ ਦੇ ਵਿੱਚ ਪੈਕਿੰਗ ਦਾ ਕੰਮ ਹੋਵੇਗਾ ਤੇ ਜਿਸ ਦਾ ਖਰਚਾ ਜੋ ਹੈ ਲਗਭਗ ਬਾਰਾਂ ਲੱਖ ਰੁਪਏ ਆਵੇਗਾ। ਤਾਂ ਸੋਨੀਆ ਨੇ ਦੱਸਿਆ ਕਿ ਇੰਦਰਜੀਤ ਨੇ ਕਿਸੇ ਤੀਜੇ ਬੰਦੇ ਦੇ ਨਾਲ ਜੋ ਹੈ ਫੋਨ ਤੇ ਗੱਲ ਕਰਵਾਈ ਤਾਂ ਜਿਸ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜੇਕਰ ਉਸ ਦਾ ਵੀਜ਼ਾ ਨਾ ਲੱਗਿਆ ਤਾਂ ਉਸ ਦੀ ਸਿਰਫ ਅੰਬੈਸੀ ਫੀਸ ਕੱਟ ਕੇ ਸਾਰੇ ਪੈਸੇ ਵਾਪਸ ਮਿਲ ਜਾਣਗੇ। ਤੇ ਸੋਨੀਆ ਨੇ ਦੱਸਿਆ ਕਿ ਇੰਦਰਜੀਤ ਅਤੇ ਅਮਨੀ ਉਸ ਦੇ ਗੁਆਂਢ ਦੇ ਮਹੱਲੇ ਦੇ ਹੋਣ ਕਰਕੇ ਉਹਨਾਂ ਨੇ ਜੋ ਹੈ ਉਹਨਾਂ ਤੇ ਭਰੋਸਾ ਕਰ ਲਿਆ ਤੇ ਉਹ ਮੁਲਜ਼ਮਾਂ ਨੂੰ ਵੱਖ-ਵੱਖ ਤਰੀਕਾਂ ਤੇ ਲਗਭਗ ਸਾਢੇ ਗਿਆਰਾਂ ਲੱਖ ਰੁਪਏ ਦਾ ਜੋ ਹੈ ਅਦਾ ਕਰ ਚੁੱਕੀ ਹੈ। ਸੋਨੀਆ ਨੇ ਦੱਸਿਆ ਕਿ ਉਸਦੇ ਪੈਰਾਂ ਹੇਠੋਂ ਜ਼ਮੀਨ ਉਸ ਸਮੇਂ ਖਿਸਕ ਗਈ ਜਦੋਂ ਕ੍ਰੋਏਸ਼ੀਆ ਐਮਬੈਸੀ ਤੋਂ ਫੋਨ ਆਇਆ ਕਿ ਤੁਹਾਡਾ ਵੀਜ਼ਾ ਜੋ ਹੈ ਰੱਦ ਹੋ ਗਿਆ, ਕਿਰਪਾ ਕਰਕੇ ਆਪਣਾ ਪਾਸਪੋਰਟ ਵਾਪਸ ਲੈ ਜਾਓ। ਜਿਸ ਤੇ ਉਹ ਆਪਣਾ ਪਾਸਪੋਰਟ ਵਾਪਸ ਲੈ ਕੇ ਆਈ ਤੇ ਜਿਸ ਦੇ ਨਾਲ ਇੱਕ ਰਿਫਿਊਜ਼ਲ ਪੱਤਰ ਵੀ ਮਿਲਿਆ ਸੀ, ਜਿਸ ਦੇ ਵਿੱਚ ਵੀਜ਼ਾ ਰੱਦ ਹੋਣ ਦਾ ਕਾਰਨ ਕਲਾਜ਼ ਨੰਬਰ ਅੱਠ ਲਿਖਿਆ ਹੋਇਆ ਸੀ, ਜਿਸ ਵਿੱਚ ਵੀਜ਼ਾ ਰੱਦ ਹੋਣ ਦਾ ਕਾਰਨ ਇਹਨਾਂ ਵੱਲੋਂ ਲਗਾਏ ਗਏ ਜਾਲੀ ਤੇ ਫਰਜ਼ੀ ਦਸਤਾਵੇਜ਼ ਨੇ। ਸੋਨੀਆ ਨੇ ਦੱਸਿਆ ਕਿ ਜਿਸ ਤੇ ਮੈਂ ਇੰਦਰਜੀਤ ਸਿੰਘ ਅਤੇ ਉਸ ਦੀ ਭੈਣ ਅਮਨਦੀਪ ਕੌਰ ਉਰਫ ਅਮਨੀ ਨੂੰ ਵੀਜ਼ਾ ਰੱਦ ਹੋਣ ਬਾਰੇ ਪੁੱਛਿਆ ਤੇ ਆਪਣੇ ਪੈਸਿਆਂ ਦੀ ਵਾਪਸੀ ਦੀ ਮੰਗ ਕੀਤੀ ਤਾਂ ਇਹਨਾਂ ਨੇ ਮੈਨੂੰ ਕੋਈ ਤਸੱਲੀ ਬਖਸ਼ ਜਵਾਬ ਜੋ ਹੈ ਨਹੀਂ ਦਿੱਤਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਸਨੇ ਕਈ ਵਾਰ ਜੋ ਹੈ ਮਹੱਲੇ ਵਾਲਿਆਂ ਨੂੰ ਨਾਲ ਲੈ ਕੇ ਇਹਨਾਂ ਤੋਂ ਆਪਣੇ ਪੈਸੇ ਮੰਗੇ, ਪਰ ਇਹ ਅਖੀਰ ਕਹਿੰਦੇ ਕਿ ਜੋ ਤੇਰੇ ਕੋਲ ਹੁੰਦਾ ਕਰ ਲੈ, ਅਸੀਂ ਤੇਰੇ ਪੈਸੇ ਨਹੀਂ ਮੋੜਾਂਗੇ। ਜੇਕਰ ਦੁਬਾਰਾ ਸਾਡੇ ਘਰ ਪੈਸੇ ਮੰਗਣ ਆਈ ਤਾਂ ਤੇਰਾ ਅਸੀਂ ਨੁਕਸਾਨ ਕਰਾਂਗੇ। ਇਸ ਸਾਰੀ ਪੜਤਾਲ ਤੋਂ ਬਾਅਦ ਜੋ ਹੈ ਥਾਣਾ ਸਾਹਨੇਵਾਲ ਪੁਲਿਸ ਨੇ ਉਕਤ ਇੰਦਰਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਅਤੇ ਉਸ ਦੀ ਭੈਣ ਜੋ ਹੈ ਅਮਨਦੀਪ ਕੌਰ ਪੁੱਤਰ ਸੁਖਵਿੰਦਰ ਸਿੰਘ ਵਾਸੀ ਪ੍ਰੇਮ ਕਾਲੋਨੀ ਗਲੀ ਨੰਬਰ ਦੋ ਵਾਰਡ ਨੰਬਰ ਚੌਦਾਂ ਅਨੰਦਪੁਰ ਸਾਹਨੇਵਾਲ, ਲਖਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਆਬਾਦੀ ਕਾਕੋਵਾਲ ਲੁਧਿਆਣਾ ਅਤੇ ਗੁਰਪ੍ਰੀਤ ਸਿੰਘ ਮਾਲਕ ਜੀਐਸ ਇਮੀਗ੍ਰੇਸ਼ਨ ਅਮਲੋਹ ਰੋਡ ਖੰਨਾ ਖਿਲਾਫ ਧੋਖਾਦੇਹੀ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਹੁਣ ਜੋ ਹੈ ਭਾਲ ਸ਼ੁਰੂ ਕਰ ਦਿੱਤੀ ਹੈ।